ਹਾਂਜੀ, ਸਤਿ ਸ਼੍ਰੀ ਅਕਾਲ। ਹੋਪ ਤੁਸੀਂ ਸਾਰੇ ਵਧੀਆ, ਅਸੀਂ ਠੀਕ ਠਾਕ ਹੈ। ਲਓ ਜੀ, ਮਾਰਨਿੰਗ ਦਾ ਟਾਈਮ ਹੈ ਤੇ ਬੱਚੇ ਚੱਲੇ ਨੇ ਸਕੂਲ। ਤੇ ਇੱਕ ਬੱਚਾ ਤੁਸੀਂ ਦੇਖ ਸਕਦੇ ਹੋ ਜੋ ਕਿ ਬਹੁਤ ਵਿਚਾਰਾ ਸੁਸਤਿਆ ਹੋਇਆ ਬੈਠਾ ਹੈ, ਕਿਉਂਕਿ ਇਹ ਰਾਤੀ 12:30 ਵਜੇ ਤੱਕ ਘੁੰਮੀ ਗਿਆ, ਸੁੱਤਾ ਨਹੀਂ। ਲੈ ਭੱਜ ਗਿਆ ਹੁਣ।
ਬਹੁਤ ਤੇਜ਼।
ਬਹੁਤ ਤੇਜ਼ ਵਾਲਾ ਭੱਜ।
ਸਵੇਰੇ ਸਵੇਰੇ ਐ ਸੁੱਜਿਆ ਹੁੰਦਾ ਹੈ।
ਹਾਂ, ਬੜਾ ਪਿਆਰਾ ਲੱਗਦਾ ਸਵੇਰੇ ਸਵੇਰੇ। ਪਰਨੀਤ ਪਹੁੰਚ ਗਿਆ ਬਾਹਰ। ਪਰਨੀਤ ਦੇ ਪਹਿਲਾਂ ਵੈਨ ਆ ਜਾਣੀ ਹੈ। ਉਹ ਕਿੱਧਰ ਗਿਆ? ਉਹ ਭੱਜ ਗਿਆ ਮਾਂ ਕੋਲ। ਚਲੋ ਚਲੋ ਫਤਿਹ। ਓ।
4, 5, 4 ਕੀਤੇ ਨੇ।
ਹੋਰ ਨੇ ਕਹਿੰਦਾ ਕਾਊਂਟ ਕਰ, ਕਹਿੰਦਾ।
1, 2, 3, 4, 5, 7, 8, 9, 10।
ਅੱਗੇ ਦੇ ਕਿਵੇਂ ਹੁੰਦਾ ਪਤਲਾ ਜਿਹਾ ਸੁਖੜੂ ਜਿਹਾ। ਓਏ ਸਾਹ ਚੜ ਗਿਆ ਹੈ ਉਹ ਤੇ। ਆਈ ਦਮਨ, ਦਮਨ ਵੀ ਅੱਜ ਚੱਲੀ ਮਾਸੀ ਨਾਲ ਸਕੂਲ ਹੈ ਦਮਨ।
ਹੋਰ। ਸਹੀ ਗੱਲ ਹੈ।
ਪਰ ਦਮਨ ਤੋਂ ਡਰੈਸ ਪਾਣੀ ਚਾਹੀਦੀ ਸੀ, ਤੂੰ ਦੂਜੇ ਡਰੈਸ 'ਚ ਚੱਲੀ।
ਡਰੈਸ ਕਿਹੜਾ
ਕਾਹਤੋਂ ਨੀ ਮਿਲੀ ਡਰੈਸ ਕੱਲ?
ਮਿੱਟੀ ਮਿਲੀ।
ਅਰੇ ਪੈਂਟ ਸਲਾਣੀ ਪੈਣੀ ਗਗਨ, ਇਹਦੀ ਪੈਂਟ ਬਣਨੀ ਐ ਏਡੀ, ਆਉਣੀ ਨਹੀਂ ਹੈਗੀ ਏਡੀ ਵੱਡੀ ਪੈਂਟ।
ਫਿਰ 2 ਵਜੇ ਤੱਕ ਮਿਲੀ।
ਲੈ
ਕੱਲ ਨਾਪ ਨੂਪ ਦੇ।
ਕੋਈ ਦੇ ਕੇ ਨਹੀਂ ਆਏ ਟੇਲਰ ਨੂੰ, ਨਾਪ ਕੀ ਦੇਣਾ।
ਦੇ ਆਓ ਫਿਰ ਕੀ ਫਿਰ ਕਰਕੇ
ਜਾਨੇ ਅੱਜ।
ਓ ਤੂੰ ਦੇ ਆ।
ਅੱਜ ਤੂੰ ਆ ਕੇ ਲੈ ਜਾ ਇਹਨੂੰ ਦਮੂ ਨੂੰ।
ਕੱਪੜਾ ਲੈ ਕੇ ਦੇਣਾ ਮੈਂ।
ਉਹ ਠੀਕ ਆ।
ਹੈਂ ਵੇਖ ਸਿੱਧਾ ਜਵਾਬ ਹੀ ਦਿੰਦੇ ਨੇ, ਕੋਈ ਗੱਲ ਨਹੀਂ।
ਜੇ ਮੇਰਾ ਚਲਾਨ ਹੋ ਗਿਆ ਫੇਰ?
ਮੈਂ ਨਾਲ ਜਾਊਂਗੀ।
ਲੈ, ਫਿਰ ਅਸੀਂ ਦੋਨੋਂ ਹੀ ਚੱਲ ਜੂਗੇ ਫਿਰ।
ਮੈਨੂੰ ਨਹੀਂ ਪਤਾ ਕਿ ਤੈਨੂੰ ਪਤਾ ਪੁੱਤ ਕਿੱਥੇ ਆ ਉਹ ਟੇਲਰ ਕਿੱਥੇ ਆ?
ਦੁਕਾਨ ਤੋਂ ਹੀ ਉਹ ਲੈਣਾ ਆਪਾਂ ਨੇ ਕੱਪੜਾ।
ਉੱਥੇ ਜਿੱਥੋਂ ਡਰੈਸਾਂ ਵਾਲੀ ਦੁਕਾਨ ਆ?
ਉੱਥੇ ਉਹਨੂੰ ਕਹਿ ਦੋ ਕਿ ਇਹ ਸਕੂਲ ਦਾ ਵੀ ਪੈਂਟ ਦਾ ਕੱਪੜਾ ਚਾਹੀਦਾ।
ਹੂੰ।
ਕੱਪੜਾ ਦੇ ਦੇਣਗੇ ਉਹ ਇਹਦਾ ਸਰੀਰ ਦੇਖ ਕੇ, ਠੀਕ ਹੈ, ਵੀ ਹਾਂ ਵੀ ਇਹਨੂੰ 8-9 ਮੀਟਰ ਵੀ ਚੱਲੂਗਾ।
ਦਮਨ ਆ ਹੁਣ ਤੇਰਾ ਸਰੀਰ ਦੇਖ ਕੇ ਕਹਿੰਦਾ।
ਕੀ ਪਤਾ 10 ਮੀਟਰ ਲੱਗੇ।
ਸ਼ਾਇਦ ਹੀ ਲੱਗੂਗਾ ਉਹ ਵੀ 20-25 ਲੱਗੂਗਾ ਮੀਟਰ।
ਹੂੰ। ਲੈ ਦਮੂ 20-25 ਮਿੰਟ।
ਤੇਰਾ 20-25 ਵੀ ਨੀ ਲੱਗਣਾ ਤੇਰਾ।
ਹਾਂ, ਉਹੀ ਹੈ।
ਚਾਰ ਪੰਜ।
ਨਹੀਂ ਨਹੀਂ, ਚਾਰ ਪੰਜ ਕੇ ਇੰਨੇ ਕੁ ਚ ਬਣ ਜਾਣੀ ਇਹਦੀ ਪੈਂਟ ਇੰਨੇ।
ਇੰਨਾ
ਇਹ ਤਾਂ 20-25 ਸੈਂਟੀਮੀਟਰ ਲੱਗਣਾ।
ਦਮਨ,
ਉਹਨਾਂ ਨੇ ਐਂ ਕਰਕੇ ਪਛਾਣ ਲੈਣਾ ਉਹ ਚਾਰ ਪੰਜ।
ਮੇਰੀ ਗੱਲ ਸੁਣ, ਜਾਂ ਤਾਂ ਤੁਸੀਂ ਦੋਨੇ ਸਿੱਧੀਆਂ ਸੁਨਾਮ ਪਹੁੰਚ ਜਾਓ ਯਾਰ।
ਉਹਨਾਂ ਨੇ ਕਰਕੇ ਲੈਣਾ ਉਹ।
ਅਵਤਾਰ ਉੱਥੇ ਹੀ ਹੈ, ਸੁਨਾਮ ਹੀ ਹੈ। ਅਵਤਾਰ ਡਿਊਟੀ ਸੁਨਾਮ ਹੈ। ਤੁਸੀਂ ਦੋਨੇ ਉੱਥੇ ਪਹੁੰਚ ਜਾਓ, ਇਹਨਾਂ ਨੂੰ ਘਰੇ ਭੇਜ ਦਿਓ, ਉੱਥੇ ਲੈ ਲਓ ਡਰੈਸ।
ਸਾਨੂੰ ਦੱਸ ਦਿਓ ਨਾ ਫਿਰ ਉਸੇ ਹਿਸਾਬ ਨਾਲ, ਇਹ ਨਾ ਸਾਨੂੰ ਅੱਧ ਚ ਨਾ ਫਸਾਈ ਰੱਖਿਓ, ਅਸੀਂ ਉੱਥੇ ਛੁੱਟੀ ਟਾਈਮ ਫੋਨ ਕਰੀ ਜਾਈਏ ਤੁਹਾਨੂੰ।
ਤੇ ਨਹੀਂ ਨਹੀਂ, ਕਰੀ ਵੀ ਜਾਊਗੀਆਂ, ਕੋਈ ਗੱਲ ਨਹੀਂ। ਅਵਤਾਰ ਆ, ਤੁਹਾਨੂੰ ਲੈ ਆਏਗਾ ਸ਼ਾਮੀ, ਹੋਰ ਕੀ ਹੈ, ਉੱਥੇ ਬਹਿ ਜਿਓ।
ਅੱਛਾ, ਪਾਪਾ ਦੇ ਆਫਿਸ ਜਾ ਕੇ ਬਹਿ ਗਿਆ। ਹਾਂਜੀ, ਮੈਂ ਉਹਨਾਂ ਦੀ ਸਾਲੀ ਤੇ ਮੈਂ।
ਮੈਂ ਆਫ
ਚੱਲ ਦਮੋ ਫਿਰ ਐਂ ਕਰਾਂਗੇ।
ਤੁਸੀਂ ਫੋਨ ਕਰ ਲਿਓ ਬਸ, ਸਾਨੂੰ ਪੁੱਛ ਲਿਓ।
ਅਸੀਂ ਸਿੱਧਾ ਸ਼ਾਪ ਤੇ ਜਾ ਕੇ ਤੇ ਡਰੈਸ ਲੈ ਲਾਂਗੇ।
ਹਾਂ।
ਇਹਨਾਂ ਨੂੰ ਜਾ ਕੇ ਟੇਲਰ ਦਾ ਐਡਰੈਸ ਪੁੱਛ ਲਾਂਗੇ।
ਪੈਂਟ ਦੇ ਹਿਸਾਬ ਨਾਲ
ਹਾਂ।
ਉਹ ਦੋਨੋਂ ਉੱਧਰ ਆਪ ਨੂੰ।
ਪੈਂਟ ਤਾਂ ਇਸ ਹਿਸਾਬ ਨਾਲ ਮੈਂ ਮੈਂ ਵੀ ਲੈਣੀ ਵਾਈਟ।
ਕਿ ਜੇ ਅਮਨ ਉਰਾਂ ਆਉਣਾ ਹੋਇਆ ਮੈਂ ਆ ਜਾਂਗੀ, ਨਹੀਂ ਤਾਂ ਅਵਤਾਰ ਤਾਂ ਉੱਥੇ ਹੈਗਾ ਹੀ ਹੈ, ਠੀਕ ਹੈ ਨਾ?
ਸੱਚ, ਵਾਈਟ ਡਰੈਸ ਲੈਣੀ ਅੱਜ ਲਵਾਂ ਉਹ।
ਹੋਰ
ਹਾਏ ਹਾਏ, ਵਾਈਟ ਵੀ ਚਾਹੀਦੀ ਹੈ।
ਅੱਜ ਪਾਊਗੀ।
ਦੋ ਦੋ ਚਾਹੀਦੀਆਂ ਨੇ, ਉਹਦੀ ਵੀ ਲੈਣੀ ਮੈਂ ਸ਼ਰਟ ਲੈਣ ਦੀ, ਉਦੋਂ ਦਿਮਾਗ ਚੋਂ ਨਿਕਲ ਗਿਆ ਵੀ ਪੈਂਟ ਤਾਂ ਰਹਿ ਗਈ ਲੈਣ ਵਾਲੀ।
ਪੈਂਟ ਵੀ ਬਣਾਉਣੀ, ਪੈਂਟ ਲੈਣੀ ਉਹਦੀ ਬਣਾਉਣੀ ਆ।
ਤੇ ਤੂੰ ਵਾਈਟ ਯਾਰ, ਵਾਈਟ ਇਹ ਕਿਹੜੀਆਂ ਰੱਖਣਗੇ ਇਹ ਪੈਂਟਾਂ, ਮੈਨੂੰ ਇਹ ਨਹੀਂ ਸਮਝ ਲੱਗਦੀ।
ਉਹ ਵੀ ਪਾਣੀ ਹੈ, ਇੱਕ ਦਿਨ ਪਾਣੀ ਹੁੰਦੀ, ਦੋ ਦਿਨ ਪਾਣੀ ਹੁੰਦੀ ਹੈ ਬਸ।
ਆਹ ਦੇ ਆ ਬੌਂਤਰ ਨੇ ਆ ਵੀ ਪਰਨੀਤ ਨਾ, ਦਮਨ ਤੇ ਪਰਨੀਤ ਇੱਥੇ ਡਏ ਹਨ ਮਜ਼ਾਕ ਕਰਨ। ਦਮੂ ਕੀ ਕਹਿੰਦਾ ਸੀ ਪਰਨੀਤ ਵੀਰਾ? ਕਹਿੰਦਾ ਦਮਨ ਨੂੰ ਕਹਿੰਦੇ ਬੁਲਟ ਸਾਫ਼ ਕਰਦਾ, ਪਾਗਲ ਹੈ ਹਨਾ, ਤੇ ਵਿੱਚ ਬੜਾ ਗਿਆਨ ਵੰਡਣ ਡਏ, ਪਰਨੀਤ ਨੂੰ ਬੋਲਣ ਦੀ ਅਕਲ ਸਿਖਾਓ।
ਹੂੰ।
ਮੈਂ ਕਿਹਾ ਜੇ ਉਹਨੇ ਭੈਣ ਨੂੰ ਬੋਲ ਵੀ ਦਿੱਤਾ ਤੇ ਕਿੱਡੀ ਕੁ ਗੱਲ ਹੈ।
ਕੌਣ ਕਹਿੰਦਾ?
ਹੈਂ?
ਐ ਪਤਾ ਨੀ ਕਿਉਂ ਦਿਮਾਗ ਲੋਕਾਂ ਦਾ ਕੰਮ ਨਹੀਂ ਕਰਦਾ ਹੈਗਾ।
ਕਿ ਮੈਂ ਕਿਹਾ ਕਿ ਜੇ ਉਹਨੇ ਵਿਚਾਰੇ ਨੇ ਭੈਣ ਨੂੰ ਬੋਲ ਵੀ ਦਿੱਤਾ ਕੋਈ ਵੱਡੀ ਗੱਲ ਨਹੀਂ, ਭੈਣ ਭਰਾਵਾਂ 'ਚ ਤਾਂ ਚੱਲਦਾ।
ਕੀ ਮੈਂ ਏਡਾ ਕੀ ਬੋਲਤਾ?
ਤੂੰ ਕਿਹਾ ਸੀਗਾ ਅੰਨੀ ਹੋਈ ਹੈ, ਦਿਸਦਾ ਨਹੀਂ ਮੈਂ ਬੁਲਟ ਸਾਫ਼ ਕਰ ਰਿਹਾ।
ਤੂੰ ਕਿਹਾ ਕਿ ਪਾਗਲ ਅੰਨੀ ਹੋਈ ਹੈ। ਹਾਂ, ਤੇ ਫਿਰ ਕੀ ਹੋ
ਮੈਂ ਕਿਹਾ ਹਾਂ
ਫੇਰ ਕੀ ਹੋ ਗਿਆ?
ਗਿਆ?
ਹਾਂ,
ਅੰਨੀ ਹੋਈ ਹੈ।
ਹਾਂ, ਐਡੀ
ਫਿਰ ਕੀ ਹੋ ਗਿਆ? ਇੰਨਾ ਏਦੂ ਵੀ ਤਾਂ ਅਪ ਲੈਵਲ ਦੇ ਕੰਮ ਘਰੇ ਚੱਲਦਾ।
ਉਹ ਭੈਣ ਭਰਾਵਾਂ ਦਾ ਚੱਲਦਾ ਇੰਨਾ ਕੁ। ਉਹੀ ਬਸ ਸਾਡੇ ਭੈਣ ਭਰਾ ਵਿਚਾਰੇ ਟੈਨਸ਼ਨ ਲੈ ਜਾਂਦੇ ਨੇ।
ਗੁੱਸੇ ਹੋਇਆ ਨੇ ਤਾਂ ਫੇਰ ਅਸੀਂ ਮਜ਼ਾਕ ਕੀਤਾ ਸੀ।
ਹਾਂ ਫਤਿਹ, ਬੈਗ
ਉਹ ਹੀ ਲੈ।
ਆ ਗਈ ਵੈਨ, ਭੱਜ ਲਓ ਭੱਜ ਲਓ ਭੱਜ ਲਓ ਸਾਰੇ।
ਨਾ ਹੋਈ ਫੇਰ
ਬਾਏ। ਤੇਰਾ ਬੈਗ ਪੁੱਤਰੀ ਹੋ ਗਈ ਧੋ ਕੇ ਸੈੱਟ ਗਗਨ ਡਰੈਸ? ਹੈਂ, ਮੈਂ ਡਰੈਸ ਧੋ ਕੇ ਸੈੱਟ ਹੋ ਗਈ ਆਹ ਨਾ?
ਉਹ ਜ਼ਿਆਦਾ ਅਸੀਬਾ ਦੀ ਦੀਦੀ ਹੈ।
ਹਾਂ ਠੀਕ ਹੈ, ਹੁਣ ਸੌਫਟ ਪਿਆ, ਹੁਣ ਢਿੱਡ ਤੋਂ ਵੀ ਨੀ ਲੱਗਣ
ਹਾਂ ਵੇਖੀ ਬਹੁਤ ਸੌਫਟ ਹੋ ਜਾਣੀ।
ਨਹੀਂ, ਇੱਥੇ ਐ ਕੀ ਕਰ ਰਹੇ ਹੋ, ਐ ਕਿਉਂ ਬਣਾ ਰਹੇ ਹੋ?
ਦੀ।
ਐ ਬਣਾਓ ਨਾ ਕਿ ਹਾਂ ਵਲੌਗ ਬਣਾ ਰਹੀ ਹਾਂ ਮੈਂ।
ਆਹ ਤੇ ਮੈਂ ਬਣਾ ਰਹੀ ਹਾਂ ਵਲੌਗ, ਮੈਨੂੰ ਕੋਈ ਡਰ ਨਹੀਂ।
ਇਹ ਕੀ ਹੈ?
ਨਹੀਂ ਐਂ ਕਰ, ਉਹਨੂੰ ਦੇ ਕੇ ਅਬਦੁਲ ਨੂੰ ਹੋਰ ਸੀਨਾ ਵਿੱਚੋਂ ਕਢਾ ਲੈ ਲੂਜ਼।
ਕੈਮਰਾ ਥੱਲੇ
ਕਹਿ ਰਿਹਾ ਸੀ, ਕਹਿੰਦਾ ਹੋ ਜਾਏਗੀ ਸੈੱਟ।
ਹਾਂ ਲੂਜ਼ ਫਿਟਿੰਗ। ਇਹ ਮੈਂ ਤੈਨੂੰ ਕਿਹਾ ਸੀ ਧੋਤਿਆਂ ਕੱਪੜਾ ਇੰਨਾ ਸੋਹਣਾ ਹੋ ਜਾਣਾ ਨਾ ਸੌਫਟ।
ਹੋ ਰਿਹਾ ਸੌਫਟ ਬਹੁਤ।
ਇਹ ਟੈਬੀ ਲਾਈਨਿੰਗ ਦਾ ਕੱਪੜਾ ਹੈ।
ਕਹਿੰਦਾ ਸੀ ਅਬਦੁਲ ਹੋ ਜਾਏਗਾ।
ਭਾਈ ਕੀ ਹੋ ਰਿਹਾ?
ਕਿਤੇ ਮੂੰਹ ਤੁਹਾਡਾ।
ਹਾਏ, ਆਹੀ ਕੰਮ ਇਹਨਾਂ ਦੇ ਫੇਰ ਸ਼ੁਰੂ ਹੋ ਜਾਣੇ ਨੇ।
ਮੈਂ ਥੁੱਕ ਸੁੱਟ ਰਿਹਾ।
ਦੇਖਿਆ
ਹਾਂ ਫਿਰ ਪਰਨੀਤ ਉਹਦਾ ਹੱਥ ਉਹਦਾ ਮੂੰਹ ਤੇ ਨਾ ਜੀ ਜਾਂਦੇ ਹੀ।
ਗੰਦਿਆਂ
ਨਿੱਕੇ ਹੁੰਦਿਆਂ ਸਾਰੇ ਚੂਹੇ ਖਾਂਦੇ ਹੁੰਦੇ ਨੇ, ਐਡੀ ਟੈਨਸ਼ਨ ਨਾ ਲਓ, ਸਾਰੇ ਕਰਦੇ ਹੁੰਦੇ ਨੇ। ਲਾ ਫਤਿਹ, ਫਤਿਹ ਤੁਹਾਡਾ ਬੁਲਟ ਜਾ ਰਿਹਾ।
ਲਗਾਈ ਤੇਰੇ ਆਪ
ਦਮੂ ਨੀਂਦ ਆ ਰਹੀ ਨਾ ਅੱਜ ਤਾਂ, ਰਾਤੀ ਨਾਲ ਕੱਢਿਆ ਨੀ ਪਾਇਆ ਨੀ ਤੇ ਉਹੀ 12 ਵਜੇ ਤੱਕ ਜਾਗਦੇ ਰਹੇ।
ਹਾਂ, ਰਾਤੀ 1 ਵੱਜ ਗਿਆ।
ਪੜਾਇਓ ਨਾ ਮਾਸੀ ਅੱਜ ਕਲਾਸ ਭੈਣ ਬਣੇ।
ਮੇਰਾ ਤਾਂ ਜਮਾ ਮੂਡ ਨਹੀਂ ਹੈਗਾ।
ਪੜਾਇਓ ਨਾ ਕਹਿੰਦੀ, ਪੜਾਉਣ ਤੋਂ ਬਿਨਾਂ ਹੀ ਰਹਿਣਾ ਤੁਸੀਂ।
ਮਾਸੀ ਮੈਂ ਸਪੋਕਨ ਦਾ ਕੰਮ ਇੱਕ ਇੱਕ ਪੀਰੀਅਡ ਤੇ ਥੋੜਾ ਥੋੜਾ ਕਰੀ ਜਾਊਂਗੀ।
ਕਿਸੀ ਆ ਸੋਹਣੇ ਸੋਹਣੇ ਬੁੱਲਾਂ ਤੇ ਕਿਸੀ, ਆਹ, ਮਜ਼ਾ ਆ ਗਿਆ ਮੇਰੇ ਪੁੱਤ ਦੇ ਕਿਸੀ ਕਰਕੇ। ਮੇਰਾ ਪੁੱਤ ਦੇਖਿਆ?
ਦਸ
ਇਹ ਦੇਖੋ ਗਾਇਜ਼, ਇਹ ਬੈਮ ਆ, ਇਹ ਮੇਰਾ ਫਤਿਹ ਪੁੱਤ ਆ, ਜਿਹਨੂੰ ਕਿ ਮੈਂ ਬਹੁਤ ਪਿਆਰ ਕਰਦੀ ਆ।
ਵਲੌਗ ਦੇਖ ਕੇ ਬੰਦ ਕਿਉਂ ਨਾ?
ਹੈਂ,
ਹੋਰ ਫਿਰ ਕੀ ਹੈ?
ਅੱਗੇ ਦੇ
ਬੰਦ ਕਿਉਂ ਨਾ?
ਕੀ ਕਰਨਾ?
ਪੇਜ ਨੇ ਕਹਿੰਦਾ ਘਰੋਂ ਪਾੜੋ।
ਬੰਦ ਕਿਉਂ ਹੋਣਾ ਵਲੌਗ?
ਬਣਦਾ ਹੋਣਾ ਵਲੌਗ, ਮੇਰਾ ਪੁੱਤ ਦੇਖ ਲੋ।
ਆਹ ਜਿਹੜਾ ਬੰਦ ਹੈ, ਦੇਖਾਂ ਮੈਂ।
ਹੂੰ, ਉਹ ਚੱਲਦਾ, ਉਹ ਚੱਲਦਾ ਵਲੌਗ। ਫਤਿਹ ਕਹਿੰਦਾ ਪਤਾ ਮੇਰਾ ਸੋਹਣਾ ਪੁੱਤ ਆ, ਇਹਨੂੰ ਤੁਸੀਂ ਮਿਲ ਲਓ, ਬਹੁਤ ਪਿਆਰਾ ਪੁੱਤ ਹੈ ਮੇਰਾ। ਠੀਕ ਹੈ ਫਤਿਹ?
ਹੂੰ।
ਹੂੰ। ਹਾਂਜੀ ਗਾਇਸ, ਰੈਡੀ ਫਿਰ ਸਕੂਲ ਜਾਣ ਨੂੰ?
ਮਾਸੀ ਗੁੱਡ ਮਾਰਨਿੰਗ ਤਾਂ ਕੀਤੀ ਨਹੀਂ ਪਾਣੀ ਦੀ।
ਕਿਵੇਂ?
ਪੀ ਲਿਆ ਪਾਣੀ ਮੈਂ ਸਵੇਰ ਚ ਗਲਾਸ।
7 ਵਜੇ, 7 ਵਜੇ ਪਾਣੀ ਪੀਣਾ ਸੀ।
ਅੱਛਾ, ਐਡਾ ਸਾਡੇ ਕੋਲ ਟਾਈਮ ਹੁੰਦਾ ਫਿਰ ਤਾਂ ਘੱਟ ਹੀ ਕਾਹਦੇ ਹਨ।
ਡੇਟ ਤੇ 9 ਵਜੇ।
ਗਾੜੀ ਤੇ
ਯਾਰ ਕਿੰਨਾ ਪੁੱਲ ਹੈ ਨਾ ਇਹ।
ਆ ਮੱਥੇ ਤੋਂ ਗਗਨ ਟਿੱਕਾ ਤੇ ਲਾ ਦਿੰਦੀ, ਨਹਾਤਾ ਯਾਰ ਪਰ ਲੱਥਾ ਨਹੀਂ ਇਹ।
ਇਹ ਫਿਰ ਸਵੇਰੇ ਪੂਜਾ ਕੀਤੀ ਫਿਰ।
ਬੱਤੇ ਕਿੱਥੇ ਗਿਆ ਮੰਦਰ?
ਨਿਆਣੇ ਪਿੱਛੇ ਮੈਂ ਕਹੂੰਗਾ ਮੈਂ ਅੰਦਰ ਗਿਆ ਸੀ।
ਮਸਜਿਦ।
ਮੰਦਰ ਕਿਹੜਾ ਜਾਣਾ?
ਬੱਸੀ।
ਜੀ ਬੱਚੇ ਚਲੇ ਗਏ ਨੇ ਸਕੂਲ ਤੇ ਆਪਾਂ ਵੀ ਨਹਾ ਨੂੰ ਕੇ ਫਰੈਸ਼ ਹੋ ਗਏ ਹਾਂ। ਟਾਈਮ ਹੋ ਗਿਆ 10:30 ਵਜੇ ਦਾ। ਇੱਧਰ ਸਾਡੇ ਕੋਰੀਅਰ ਪੈਕ ਨੇ ਜਿਹੜੇ ਜਾਣੇ ਨੇ। ਅਵਤਾਰ ਨੇ ਬੈਠਣਾ ਸੁਨਾਮ ਡਿਊਟੀ ਤੇ, ਤੇ ਅਸੀਂ ਕਿਹਾ ਕਿ ਸਾਨੂੰ ਉੱਧਰ ਛੱਡ ਦਿਓ, ਅਸੀਂ ਆਪਣੇ ਕੰਮ ਨੂੰ ਨਿਬੇੜ ਦਈਏ। ਉਹ ਕਹਿੰਦੇ ਹੁੰਦੇ ਨੇ, ਕਹਿੰਦੇ ਖਾਣੀਆਂ ਖਾਣੀਆਂ ਸੁੱਕੀਆਂ ਰੋਟੀਆਂ ਤੇ ਸੁਪਨੇ ਲੈਣੇ ਨਾਨਾਂ ਦੇ, ਉਹ ਕੰਮ ਹੋਇਆ ਪਿਆ। ਅੱਜ ਰੋਟੀ ਸਾਨੂੰ ਚਾਰ ਤੇ ਸਿਰਫ ਸੁੱਕੀ ਰੋਟੀ ਮਿਲੀ ਹੈ ਸਵੇਰ ਦੀ, ਤੇ ਦੇਖੋ ਸਾਡੇ 'ਚ ਇੰਨੀ ਐਨਰਜੀ ਅਸੀਂ ਇਹ ਖਾ ਕੇ,
ਅੰਦਰ ਲੰਘਾਉਣ ਵਾਸਤੇ, ਅੰਦਰ ਲੰਘਾਉਣ ਵਾਸਤੇ ਚਾਹ।
ਹਾਂ ਉਹਦੇ ਚਾਹ ਨਾਲ ਅਸੀਂ ਸੁੱਕੀ ਰੋਟੀ ਤੇ ਨਾਲ ਚਾਰ ਨਾਲ ਖਾ ਰਹੇ ਹਾਂ ਕਿ ਸਾਡੇ ਕੋਲ ਇੰਨਾ ਟਾਈਮ ਨਹੀਂ ਹੈਗਾ ਕਿ ਅਸੀਂ ਸਬਜ਼ੀ ਨੂੰ ਤੜਕਾ ਲਾ ਕੇ ਸਬਜ਼ੀ ਹੀ ਬਣਾ ਲਈਏ। ਅਸੀਂ ਹੁਣ ਇਹ ਰੋਟੀਆਂ ਖਾ ਕੇ ਸਾਰਾ ਦਿਨ ਬਾਜ਼ਾਰ 'ਚ ਘੁੰਮਣਾ, ਦੇ ਤੇਰੇ ਦੀ ਲੈ ਤੇਰੇ ਦੀ। ਬਾਜ਼ਾਰ 'ਚ ਤਾਂ ਅਸੀਂ ਘੁੱਟ ਪਾਣੀ ਵੀ ਨਹੀਂ ਪੀਂਦੇ।
ਗੰਨੇ ਦਾ ਰਸ ਜ਼ਰੂਰ ਪੀ ਲੈਂਦੇ ਹਾਂ।
ਗੰਨੇ ਦਾ ਰਸ ਕਿੱਥੇ, ਉਹ ਤਾਂ ਰਾਹ 'ਚ ਜੇ ਗੱਡੀ ਜਾਈਏ ਉੱਥੇ ਹੁੰਦਾ ਤਾਂ ਪੀ ਲੈਂਦੇ ਹਾਂ, ਉਹ ਵੀ ਨਹੀਂ ਪੀਂਦੇ। ਤੇ ਜੇ ਕਿਸੇ ਦੁਕਾਨ ਤੇ ਬਹਿ ਜਾਈਏ, ਉਹ ਕੋਈ ਪਿਆ ਦੇ ਤਾਂ ਉਹਨਾਂ ਦੀ ਇੱਛਾ ਹੈ, ਨਹੀਂ ਤਾਂ ਅਸੀਂ ਨਹੀਂ ਪੀਂਦੇ। ਅਮਨ ਜਿਹੜੀ ਸਾਡੀ ਆਂਟੀ ਆਉਂਦੇ ਹੈਲਪਰ ਭੈਣ, ਉਹਨਾਂ ਨੂੰ ਕਹਿ ਰਹੀ ਕਿ ਸਾਨੂੰ ਥੋੜ੍ਹੀ ਬਹੁਤੀ ਰੋਟੀ ਬਣਾ ਦੇ ਇੱਕ ਅੱਧੀ, ਸਾਡਾ ਬੜਾ ਬੁਰਾ। ਅਮਨ ਪਰੌਂਠੇ ਲਵਾ ਕੇ ਲਿਆਊਗੀ।
ਹਾਂਜੀ, ਤੇ ਲੈ ਲਿਆ।
ਮੈਂ ਦਮਨ ਪਰਨੀਤ ਚਲੇ ਗਏ ਨੇ ਸਕੂਲ, ਤੁਹਾਨੂੰ ਪਤਾ ਹੀ ਹੈ। ਤੇ ਸੋਚ ਰਹੇ ਹਾਂ ਅੱਗੇ ਵੀਡੀਓ ਤੁਹਾਨੂੰ ਦੱਸਾਂਗੇ ਕਿ ਕੀ ਪਲਾਨ ਆ ਸਾਡਾ, ਅਸੀਂ ਕਿੱਥੇ ਸ਼ਿਫਟ ਹੋ ਰਹੇ ਹਾਂ, ਕਿੱਥੇ ਜਾ ਰਹੇ ਹਾਂ। ਤੇ ਤੁਸੀਂ ਵਲੌਗਾਂ ਦੇ ਵਿੱਚ ਬਣੇ ਰਹੋ, ਤੁਹਾਨੂੰ ਉੱਥੇ ਸਾਰਾ ਕੁਝ ਪਤਾ ਲੱਗ ਜਾਏਗਾ।
ਹੁਣ ਕਿੱਥੇ ਸ਼ਿਫਟ ਹੋਣਾ?
ਦੇਖਦੇ ਹਾਂ ਕਿੱਥੇ ਸ਼ਿਫਟ ਹੁੰਦੇ ਹਾਂ।
ਚਲੋ ਚੰਨੀ ਸ਼ਿਫਟ।
ਸਾਡੀ ਮੰਮੀ ਕਹਿੰਦੀ ਹੁਣ ਕਿੱਥੇ ਸ਼ਿਫਟ ਹੋਣਾ, ਕਹਿੰਦੀ ਉਹ ਹੀ ਮਾਰੀ ਜਾਂਦੀ ਹੈ। ਕਹਿੰਦੀ ਅਮਨ ਨੇ ਮੈਨੂੰ ਲੱਗਦਾ ਪਰੌਂਠੇ ਉਦੋਂ ਲਿਆਉਣੇ ਜਦੋਂ ਰੋਟੀ ਖਤਮ ਹੋਣੀ ਸਾਰੀ। ਅਮਨ ਖਾ ਰਹੀ ਹੈ ਪਰੌਂਠੇ ਤੇ ਮੈਂ ਖਾਧੀਆਂ ਸੁੱਕੀਆਂ ਰੋਟੀਆਂ ਉਹਦੇ ਨਾਲ ਲੈਗ ਪੀਸ ਦੇ ਨਾਲ, ਲੈਗ ਪੀਸ ਨਾਲ।
ਚਿਕਨ ਨਾਲ ਖਾ ਲਿਆ। ਲੈ ਤੁਸੀਂ ਲੈ ਇੱਕ ਪੀਸ ਲੈ ਲਓ।
ਇੱਕ ਪੀਸ ਲੈ ਲਓ।
ਇਹ ਲੈ ਕੇ ਟੇਢਾ ਜਿਹਾ ਕਿਉਂ ਹੋਇਆ ਪਿਆ ਇਹ?
ਇਹ
ਇਹ ਲੱਗ ਉਹ ਕੱਟ ਨੇ ਮੋੜਤੀ ਆਪਾਂ ਡੈਂਟ ਪਾਤਾ।
ਨਹੀਂ, ਕਿਸੇ ਨੇ ਰੋੜਾ ਮਾਰਿਆ ਕੁੱਕੜੀ ਦੇ ਤੇ ਉਹ ਲੱਤ ਟੇਢੀ ਹੋ ਗਈ।
ਇਹ ਅੰਬ ਦਾ ਲੈਗ ਪੀਸ ਹੈ ਕੁੱਤੀ ਹੈ।
ਉਹ ਉਹ
ਨਹੀਂ, ਅਵਤਾਰ ਮੰਮੀ ਦੇ ਨਕਲਾਂ ਲਾ ਰਹੇ।
ਮੰਮੀ ਵਿਚਾਰੀ ਦੁਵਿਧਾ ਚ ਫਸੀ ਹੋਈ, ਬਹੁਤ ਹੀ ਗੰਭੀਰ ਦੁਵਿਧਾ ਚ ਫਸੀ ਹੋਈ ਮੰਮੀ।
ਹਾਂ, ਮੰਮੀ ਦੇ ਇੱਥੋਂ ਟ੍ਰੇਨ ਕਰਾਓ ਟਿਕਟ ਤੇ ਮੰਮੀ ਨੂੰ ਭੇਜੋ ਪਿੰਡ।
ਮੰਮੀ ਟ੍ਰੇਨ ਤੇ ਨਹੀਂ ਜਾਣਾ ਹੈਗਾ।
ਹਾਂ,
ਮੰਮੀ ਕਹਿੰਦੀ ਛੱਡ ਕੇ ਵੀ ਆਓ ਗੱਡੀ ਤੇ ਲੈ ਕੇ, ਤੂੰ ਤਾਂ ਮਹਾਰਾਣੀ ਜਿੰਦਾ ਬਣੀ ਹੋਈ ਹੈ ਤੇ।
ਨਹੀਂ, ਇੱਕ ਗੱਡੀ ਅੱਗੇ ਇੱਕ ਪਿੱਛੇ, ਭਗਵੰਤ ਮਾਨ ਦੀ ਜਿਵੇਂ ਆਉਂਦੀ ਨੀ ਉਹ ਪੁਲਿਸ ਵਾਲੀ, ਉਵੇਂ ਮੰਮੀ ਸੈਂਟਰ 'ਚ ਬੈਠੀ ਹੋ
ਹਾਂ।
ਸਾਨੂੰ ਗੱਡੀ ਤੇ ਨਾ ਬੱਤੀ ਲਵਾ ਦੇ ਦੋਨੇ ਟੂ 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 ਬਾਹਰ ਕੇ ਵੀ ਪ੍ਰੀਤੋ ਆਉਂਦੀ ਜਾਂਦੀ ਆ।
ਗਈ।
ਹੈਂ? ਤੂੰ ਹੱਸਣ ਉਹਦੀ ਜਾਨ ਤੇ ਬਣੀ ਪਈ। ਤੂੰ ਨਾ ਜਾ, ਏਡੀ ਕੁ ਵਿਪਤਾ ਪਈ ਬੈਠੀ ਹੈ ਤੇ ਬੈਠੀ ਰਹਿ ਕਰਕੇ।
ਹੋਰ ਲੈ, ਉਸ ਦਿਲ ਉਧਰ ਗਿਆ, ਰੋਣ ਲੱਗ ਪਈ ਉਹ।
ਸਾਡੀ ਮੰਮੀ ਨਾ ਇੰਨੀ ਕੁ ਉਹ ਹੈ ਨਾ, ਮਤਲਬ ਕਿ ਹੁਣ ਇਹਨੂੰ ਜਾਣ ਦੀ ਇੰਨੀ ਕਾਹਲੀ ਹੋ ਰਹੀ ਹੈ ਕਿ ਮੈਂ
ਸੈਂਸਿਟਿਵ।
ਹਾਂ ਹਾਂ
ਆਪਣੇ ਘਰੇ ਜਾਵਾਂ। ਅਸੀਂ ਕਿਹਾ ਵੀ ਰੋਟੀ ਰਾਟੀ ਦੀ ਪ੍ਰੈਕਟਿਸ ਕਰ ਲਓ ਉਰੇ, ਵੀ ਰੋਟੀ ਰਾਟੀ ਪੂਰੀ ਬਣਾ ਕੇ
ਨਹੀਂ, ਉਹਦਾ ਜੀ ਨਹੀਂ ਕਰਦਾ ਜਾਣ ਨੂੰ।
ਹੈਂ,
ਤੇ ਜਾਣ ਨੂੰ ਜੀ ਨਹੀਂ ਕਰ ਰਿਹਾ।
ਨਾ, ਜੀ ਨਹੀਂ ਕਰਦਾ ਜਾਣ ਨੂੰ।
ਤੁਸੀਂ ਧੱਕੇ ਨਾਲ ਹੀ ਸਾਨੂੰ ਇਹ ਗੱਲਾਂ ਕਰਵਾਈ ਜਾਂਦੇ ਸਾਡੇ ਤੋਂ।
ਲੈ ਨਾਲੇ ਕਹਿੰਦੀ ਮੈਂ ਆਪਣੇ
ਉਹੀ ਤਾਂ ਗੱਲ ਹੈ।
ਹੈਂ, ਮੰਮੀ ਕਿਉਂ ਰੋਂਦੇ ਤੁਸੀਂ? ਉਹ ਵੀ ਟੈਨਸ਼ਨ ਨਾ ਲਈਓ, ਸਾਰਾ ਦਾ ਟੱਬਰ ਉਰੇ ਬੈਠਾ ਹੈ, ਕੋਈ ਗੱਲ ਨਹੀਂ।
ਲੈ ਜਵਾਈ ਕਿੰਨੀ ਕੇਅਰ ਕਰਦਾ ਸੱਸ ਦੀ। ਹੈ, ਰੋਣ ਨੂੰ ਦੱਸ ਕੀ ਹੋ ਗਿਆ?
ਨਹੀਂ ਨਹੀਂ, ਜੀ ਕਰਦਾ ਨਾ ਜਾ ਤੂੰ ਤਾਂ ਜੇ ਤੈਨੂੰ ਕੈਨੇਡਾ ਭੇਜਣ ਲੱਗਿਆ।
ਉਹ ਦੇਖੋ ਹੰਝੂ ਦੇ।
ਜਿਵੇਂ ਅਸੀਂ ਜਿਵੇਂ ਅਸੀਂ ਰੁੱਖੀਆਂ ਮਿੱਸੀਆਂ
ਉਹ ਮੰਮੀ ਚੁੱਪ ਕਰਾਓ ਯਾਰ।
ਹੰਝੂ ਦਾ ਡੈਡੀ ਕਹਿੰਦਾ ਇਹਨੇ ਬੁੱਲਾਂ ਤੇ ਪਏ ਨੇ ਤੇ।
ਖਾਈ ਜਾਂਦੇ ਆ।
ਉਹ ਨਹੀਂ ਮੰਮੀ ਬਸ ਐ ਰੋਂਦੇ ਨਹੀਂ ਹੁੰਦੇ, ਕੋਈ ਗੱਲ ਨਹੀਂ, ਇਹ ਤਾਂ ਮਜ਼ਾਕ ਕਰ ਰਹੇ ਹਾਂ ਅਸੀਂ।
ਨਹੀਂ, ਮੰਮੀ ਵਿਚਾਰੀ ਸਾਡੀ ਸੀਰੀਅਸ ਹੋ ਗਏ।
ਹੂੰ।
ਚਲੋ ਐ ਮਜ਼ਾਕ ਕਰਦੇ ਹੁੰਦੇ ਅਸੀਂ ਤਾਂ।
ਮੰਮੀ ਕਿਤੇ ਨੀ ਜਾਣਾ ਹੈਗਾ ਉਹ, ਕਿਤੇ ਨੀ ਜਾਣਾ ਹੈਗਾ।
ਹੈਂ
ਨਹੀਂ, ਮੰਮੀ ਤਾਂ ਉੱਥੇ ਪੋਤੇ ਪੋਤੀਆਂ ਪਹੁੰਚ ਗਏ ਨੇ। ਉਹ ਕਹਿੰਦੇ ਬੀਬੀ ਜੀ ਆ ਜਾਓ ਹੁਣ।
ਉਹ ਕਹਿੰਦੀ ਦਾਦੀ ਮੰਮਾ ਆ ਜਾ, ਆਪ ਆ ਜਾ।
ਉਹ ਕਹਿੰਦੇ ਬੀਬੀ ਜੀ ਤੁਹਾਡੇ ਘਰੇ ਰੌਣਕ ਲਾਉਣ ਲੱਗਿਆ, ਅਸੀਂ ਘਰ ਨਵਾਂ ਪਾਉਣਾ ਤੇ ਬੀਬੀ ਜੀ ਤੁਸੀਂ ਪਹੁੰਚੋ, ਅਸੀਂ ਤੁਹਾਨੂੰ ਖਵਾਈਏ ਨਾਨ ਲਾ ਲਾ ਕੇ ਰੋਜ਼ ਪਨੀਰ। ਹੈਂ,
ਹੋਰ ਤੇ ਚਿਲੀ ਚਿਕਨ ਇਹ ਚਿਲੀ ਚੀਜ਼।
ਹੋਰ ਕਦੇ ਚਿਲੀ ਪਨੀਰ, ਪਤਾ ਨਹੀਂ ਕੀ ਕੀ ਹੈ। ਤੇ ਚਲੋ ਜੀ, ਚੱਕੋ ਸਮਾਨ, ਚੱਲੀਏ ਫਿਰ ਆਪਾਂ।
ਨਹੀਂ, ਉਹ ਆ ਗਏ ਤੇ ਸ਼ਿਫਟ ਹੋ ਗਏ ਨਾ ਲੋਕੀ ਨੂੰ।
ਪਤਾ ਨਹੀਂ ਹੁਣ ਮੰਮੀ ਨੂੰ ਸਵੇਰੇ ਕਾਲ ਆਈ ਏ, ਮੰਮੀ ਨੂੰ ਕਾਲ ਆ ਕੇ
ਇਹਨੂੰ ਅੰਦਰ ਦਾ ਕਲੀ ਨੂੰ ਫੋਨ ਦੇ ਕੇ ਨਾ ਤੋਰਿਆ ਕਰੋ।
ਅੰਦਰ ਲੱਗੇ ਪਈ ਸੀ ਮੰਮੀ ਸਵੇਰ ਦੀ। ਤੇ
ਇੱਕ ਪਤਾ ਨੀ ਕਿੱਥੇ ਤੇ ਕਿੱਥੇ ਕਾਲਾ ਲਾ ਹਟਦੀ ਏ, ਮੁੜ ਕੇ ਟੈਨਸ਼ਨ ਲੈ ਕੇ ਬਾਹਰ ਆ ਜਾਂਦੀ ਮੂੰਹ ਬਤਾਊਂ ਵਰਗਾ ਬਣਾ ਕੇ।
ਇੱਕ ਪਰੌਂਠੀ ਮੈਨੂੰ ਵੀ ਲਿਆ ਦਿਓ। ਮੈਂ ਕਹਿ ਰਹੀ ਹਾਂ, ਮੈਂ ਕਿਹਾ ਰੋਟੀ ਕਾਹਦੇ ਨਾਲ ਖਾਣੀ ਹੈ? ਅਮਨ ਕਹਿੰਦੀ ਅੰਬ ਦੇ ਅਚਾਰ ਨਾਲ। ਅਵਤਾਰ ਨੇ ਤਾਂ ਸਾਡਾ ਮਜ਼ਾਕ ਹੀ ਉਡਾ ਛੱਡਿਆ।
ਮੈਨੂੰ ਅੰਬ ਦੇ ਅਚਾਰ ਨਾਲ ਰੋਟੀ ਚੰਗੀ ਲੱਗਦੀ ਆ,
ਜਦੋਂ ਕੋਈ ਸਬਜ਼ੀ ਨਾ ਲੱਭੇ ਫਿਰ ਅਗਲੇ ਨੇ ਗਾਣਾ ਹੀ ਗਾਣਾ ਵੀ ਮੈਨੂੰ ਅੰਬ ਮੈਂ ਬੜਾ।
ਉਹ ਚੱਕਦੀ ਵੀਲ ਥਰੂ ਡਰਾਈਵ ਮੈਕਡੀ ਮੁਟਿਆਰ।
ਨਹੀਂ, ਕਿਹਦਾ ਗਾਣਾ ਉਹ?
ਆਹ ਕੀ ਹਾਂ, ਗਾਣਾ ਕਿੰਨਾ ਘੈਂਟ ਗਾਇਆ, ਦੇਖਿਆ?
ਰੋਸ਼ਨ ਪ੍ਰਿੰਸ ਦਾ।
ਇਹੋ ਜਿਹਾ ਸਿੰਗਰ ਹੈਗਾ ਕਿਤੇ? ਜੇ ਕਿਸੇ ਨੇ ਸਿੰਗਰ ਚੱਕ ਲਿਆ, ਸਾਡੇ ਤੇ ਵਾਰੇ ਨਿਆਰੇ ਹੋ ਜਾਣੇ।
ਵਿਆਹਾਂ ਦੀ ਬੁਕਿੰਗ ਸ਼ੁਰੂ ਕਰ ਦੋ ਅਖਾੜੇ ਤੋਂ।
ਨੰਬਰ ਹੈਗਾ ਜੀ 9814790283।
ਉਹ ਦੇਖੋ ਮੈਂ ਥੋੜਾ ਥੋੜਾ ਚੌੜਾ ਹੋ ਰਿਹਾ, ਦੇਖੋ ਮੈਂ ਚੌੜਾ ਹੋ ਰਿਹਾ।
ਨਵਾਂ ਸਿੰਗਰ ਉੱਠਿਆ।
ਉੱਥੇ ਤੁਸੀਂ ਫੋਨ ਕਰਕੇ ਇਹਨਾਂ ਨੂੰ ਬੁੱਕ ਕਰ ਸਕਦੇ ਹੋ, ਠੀਕ ਹੈ?
ਹਾਂਜੀ ਭੈਣ ਜੀ, ਤੁਸੀਂ ਫਰਮਾਓ, ਲੱਤ ਲੱਤ ਧਰ ਕੇ ਬੈਠੇ ਕਿਦੀ। ਹੂੰ।
ਉੱਧਰ ਸਾਨੂੰ ਨਾਲ ਲੈ ਕੇ ਜਾਣਾ, ਇਧਰ ਕੰਮ ਕੰਮ ਨਹੀਂ ਮੁੱਕ ਰਿਹਾ ਸਵੇਰ ਦਾ।
ਉਹ ਤਾਂ ਗੱਲ ਹੈ ਯਾਰ, ਮੈਂ ਇਹਨੂੰ ਕਹਿਣਾ ਸੀਗਾ, ਮੈਂ ਕੱਲ੍ਹ ਨੂੰ ਫੋਨ ਆ ਗਿਆ।
ਇੱਧਰ ਆਪਾਂ ਰੈਡੀ ਹਾਂ। ਅਮਨ ਕੱਢੇ ਨਹੀਂ ਅਜੇ ਕੱਪੜੇ ਅੱਜ ਹੀ ਸਾਰੇ
ਕੱਪੜੇ ਨਿਕਲ ਗਏ, ਟਾਪ ਤੇ ਨਹੀਂ ਲੱਭਣ ਦੇ, ਕਿੱਥੇ ਰੱਖੇ ਕੰਦਰ ਕੱਟ ਕੇ ਕੱਲ ਦੇ।
ਇੱਥੇ ਹੀ ਪਏ ਹਨ, ਮੈਂ ਵੇਖੇ ਹਨ ਟਾਫਟੇ।
ਮੈਂ ਵੀ ਵੇਖਿਆ ਉਹਨੂੰ, ਪਤਾ ਨਹੀਂ ਲਿਫਾਫੇ ਚ ਗੰਢ ਬਣ ਕੇ ਰੱਖੇ ਕੁੰਦਰ ਨੇ।
ਆਹੋ, ਇੱਥੇ ਉਹ ਥੱਲੇ ਦੇ ਚਿੱਟੇ ਕੀ ਪਏ ਨੇ ਤੇਰੇ ਪੈਰਾਂ ਦੇ
ਨਹੀਂ, ਟਾਪ ਤੇ ਨਹੀਂ ਕੁੰਦਰ, ਟਾਪ ਤੇ ਕਿੱਥੇ ਰੱਖੇ?
ਇੱਥੇ। ਮੈਂ ਕੁਲਵਿੰਦਰ ਨੂੰ ਪੁੱਛ ਜਾ ਰਹੇ ਟਾਫਟੇ ਕਿੱਥੇ ਰੱਖੇ। ਚਲੋ ਆ ਜਾਓ ਫਟਾਫਟ, ਆ ਜਾਓ ਫਟਾਫਟ।
ਕਿੱਥੇ ਬੁਟੀਕ ਵਾਲਾ ਲਿਫਾਫਾ ਨਾ?
ਤੇ ਮੈਂ ਦਵਾਈ ਲੈ ਲਈ ਆਪਣੀ।
ਬੁਟੀਕ ਤੂੰ ਦੇਖੀ ਬੜਾ ਡਰਾਇੰਗ ਰੂਮ ਤੇ ਨਹੀਂ ਪਿਆ ਬੁਟੀਕ ਵਾਲਾ ਲਿਫਾਫਾ, ਉੱਥੇ ਪਏ ਟਾਪ ਤੇ ਕੁੰਦਰ ਉਹ।
ਨਾ, ਬੁਟੀਕ ਵਾਲਾ ਲਿਫਾਫਾ ਕਿਹੜਾ ਭੈਣਾਂ ਦੇ ਬੁਟੀਕ ਵਾਲਾ?
ਆਹੋ, ਕਿਹੜਾ?
ਇੱਕ ਆ ਪਿਆ ਲਿਫਾਫਾ, ਅੱਧਾ ਸਮਾਨ। ਹਾਂ, ਆ ਪਏ ਨੇ ਸਾਰੇ ਟਾਫਟੇ, ਆ ਜਾ। ਗੱਡੀ 'ਚ ਹੀ ਰੱਖ ਲੈਨੇ ਆ ਝੋਲਾ। ਕੀ ਕੀ ਹੋ ਗਿਆ?
ਲੈ ਕੁੰਦਰ ਸਲਾਹ ਦੀ ਡਾਕਟਰ ਨੂੰ ਫੋਨ ਕਰੋ ਕਹਿੰਦਾ। ਮੈਂ ਡਾਕਟਰ ਨੂੰ ਕਹਿੰਦਾ ਸਲਾਹ ਤੇ ਸਾਰੀ ਕੈਂਸਲ।
ਰਾਤ ਤਾਂ ਸਾਰੀ ਫੱਟੀ ਪਹੁੰਚਦੀ ਤੁਸੀਂ, ਹੁਣ ਰਾਤ ਦੀ ਸਲਾਹ ਮਾੜੀ ਹੁੰਦੀ, ਰਾਤ ਦੀ ਸਲਾਹ ਮਾੜੀ ਹੁੰਦੀ।
ਤੁਸੀਂ ਨਸ਼ੇ ਦੀ ਗੱਲ ਕਰਦੇ ਨਾ, ਰਾਤ ਪੈਗ ਲਾਇਆ ਤੁਸੀਂ। ਉੱਥੇ ਸਲਾਹ ਬਣਾਈ, ਉੱਥੇ ਢਾਤੀ। ਹੋਰ ਚਲੋ।
ਰਾਤ ਤਾਂ ਤੁਸੀਂ ਕਿੱਥੋਂ ਤੱਕ ਪਹੁੰਚ ਗਏ, ਹੁਣ ਤੁਸੀਂ ਕੀ ਗੱਲਾਂ ਕਰਨ ਡੇ ਹੈ। ਤੇ ਲਓ ਗਾਇਜ਼, ਆਪਾਂ ਰੈਡੀ ਆ ਤੇ ਆਪਾਂ ਚੱਲੇ ਆ ਬਾਜ਼ਾਰ। ਬਾਜ਼ਾਰ ਦੇ ਤੁਹਾਨੂੰ ਪਤਾ ਆਪਣੇ ਡੇਲੀ ਕੰਮ ਹੁੰਦੇ ਨੇ। ਤੇ ਲਿਪਸਟਿਕ ਮੈਨੂੰ ਕੋਈ ਲਾਈਟ ਜਿਹੀ ਨਹੀਂ ਲੱਭੀ, ਮੈਨੂੰ ਡਾਰਕ ਲੱਭੀ, ਮੈਂ ਡਾਰਕ ਹੀ ਲਾ ਲਈ ਹੈ। ਤੇ ਚਲੋ ਅਸੀਂ ਪਹਿਲਾਂ ਜਾਈਏ, ਫਿਰ ਤੁਹਾਨੂੰ ਆ ਕੇ ਮਿਲਾਂਗੇ। ਇਹੀ ਵਲੌਗ ਆਪਾਂ ਕੰਟੀਨਿਊ ਕਰ ਦਾਂਗੇ ਕਿਉਂਕਿ ਸਾਡੇ ਕੋਲ ਟਾਈਮ ਬੜਾ ਘੱਟ ਹੈ। ਟਾਈਮ ਚੋਂ ਟਾਈਮ ਕੱਢ ਕੇ ਸਾਨੂੰ ਵਲੌਗ ਬਣਾਉਣਾ ਪੈਂਦਾ। ਤੁਸੀਂ ਕੁਛ ਬੰਦੇ ਦੇਖ ਸਕਦੇ ਹੋ ਵਿਚਾਰੇ, ਇਹ ਵੀ ਟਾਈਮ ਚੋਂ ਟਾਈਮ ਕੱਢ ਕੇ ਸਾਨੂੰ ਨਾਲ ਲੈ ਕੇ ਜਾ ਰਹੇ ਨੇ, ਨਾਲੇ ਆਪਣੇ ਆਫਿਸ ਦਾ ਕੰਮ ਕਰ ਰਹੇ ਨੇ। ਕਿੰਨੇ ਵਜੇ ਆ ਸਾਰੇ ਗੱਡੀ 'ਚ ਆਉਣਾ ਸਮਾਨ ਸਾਰਾ ਜਿੰਨਾ ਵੀ ਹੈਗਾ। ਭੈਣਾਂ ਦੇ ਬੁਟੀਕ, ਭੈਣਾਂ ਦਾ ਬੁਟੀਕ, ਭੈਣਾਂ ਦਾ ਬੁਟੀਕ ਹੋਇਆ ਪਿਆ।
ਚੱਕਣਾ ਔਖਾ ਹੋ ਜਾਣਾ ਤੁਹਾਨੂੰ। ਆ ਫੜਿਆ ਲਿਫਾਫਾ, ਇਹਨੂੰ ਚੇਂਜ ਕਰ ਲਓ।
ਤੇ ਚਲੋ ਜੀ, ਨਹੀਂ ਨਹੀਂ, ਇਹ ਤਾਂ ਘਰੇ ਹੀ ਰਹਿਣਾ, ਇਹ ਨਹੀਂ ਲੈ ਕੇ ਜਾਣਾ ਬਸ। ਤੇ ਚਲੋ ਜੀ, ਮਿਲਦੇ ਹਾਂ ਤੁਹਾਨੂੰ, ਬਣੇ ਰਹੋ ਤੁਸੀਂ ਵਲੌਗ 'ਚ, ਬਸ ਬਣੇ ਰਹੋ ਜੀ। ਅਸੀਂ ਕਿੱਧਰ ਜਾਣਾ, ਤੁਸੀਂ ਬਣੇ ਰਹੋ ਵਲੌਗ 'ਚ, ਤੁਹਾਨੂੰ ਦੱਸਾਂਗੇ ਅਸੀਂ ਨੈਕਸਟ ਵਲੌਗ 'ਚ ਵੀ ਦੱਸਾਂਗੇ, ਦੂ ਨੈਕਸਟ ਵਲੌਗ 'ਚ ਵੀ ਦੱਸਾਂਗੇ, ਠੀਕ ਹੈ।